ਤੇ ਜੋ ਪਿਛਲੇ ਦਿਨਾਂ 'ਚ ਆਪਾਂ ਚੰਡੀਗੜ੍ਹ ਵਿੱਚ ਗੋਸ਼ਾਲਾ ਦੇ ਹਾਲਾਤ ਵੇਖੇ, ਕਿਸ ਤਰੀਕੇ ਉੱਥੇ ਆ, ਇੱਕ ਬੂਚੜਖਾਨੇ ਤੋਂ ਖਰਾਬ ਮਾਹੌਲ ਵਿੱਚ ਗਾਵਾਂ ਨੂੰ ਰੱਖਿਆ ਜਾ ਰਿਹਾ ਹੈ, ਉਹਨਾਂ ਦੀ ਮੌਤ ਹੋ ਰਹੀ ਹੈ, ਉਹਦਾ ਵੀ ਆਪਾਂ ਜਲਦੀ ਡਿਟੇਲ ਵਿੱਚ ਤੁਹਾਡੇ ਨਾਲ ਉਹਦਾ ਪੂਰੇ ਐਪੀਸੋਡ ਦਾ ਪਰਦਾਫਾਸ਼ ਕਰਾਂਗੇ ਕਿ ਬੀਜੇਪੀ ਪੈਸੇ ਦੀ ਲਾਲਚ ਵਿੱਚ ਗਊ ਮਾਤਾ ਤੱਕ ਨੂੰ ਨਹੀਂ ਬਖਸ਼ਦੀ। ਗਊਸ਼ਾਲਾ ਜਿਹਨੂੰ ਕਹਿੰਦੇ ਨੇ, ਉਹ ਸਲੋਟਰ ਹਾਊਸ ਤੋਂ ਬਦਤਰ ਉੱਥੇ ਹਾਲਾਤ ਨੇ। ਕੁੱਲ ਮਿਲਾ ਕੇ ਡਬਲ ਇੰਜਨ, ਟ੍ਰਿਪਲ ਇੰਜਨ ਦੀ ਸਰਕਾਰ ਜਿੱਥੇ ਜਿੱਥੇ ਵੀ ਹੈ, ਪਬਲਿਕ ਨੂੰ ਉਹਦਾ ਕੋਈ ਫਾਇਦਾ ਨਹੀਂ ਹੈ। ਬੀਜੇਪੀ ਤੇ ਕਾਂਗਰਸ 'ਚ ਆਪਸ 'ਚ ਰਲ ਕੇ ਆਮ ਆਦਮੀ ਪਾਰਟੀ ਨਾਲ ਲੜ ਰਹੇ ਨੇ। ਮੈਂ ਚੰਡੀਗੜ੍ਹ ਵਾਲਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਚੰਡੀਗੜ੍ਹ ਵਾਲੇ ਇਸ ਚੀਜ਼ ਨੂੰ ਸਮਝ ਰਹੇ ਨੇ। ਪਿਛਲੀ ਵਾਰ ਤੁਸੀਂ ਸਾਨੂੰ ਮੌਕਾ ਦਿੱਤਾ, ਤੁਸੀਂ ਸਾਨੂੰ ਲਾਰਜੈਸਟ ਪਾਰਟੀ ਬਣਾਇਆ, ਪਰ ਇਸ ਵਾਰ ਤੁਸੀਂ ਸਾਨੂੰ ਖੁੱਲਾ ਮੈਂਡੇਟ ਦਿਓ ਤਾਂ ਕਿ ਇਹ ਹਾਰਸ ਟ੍ਰੇਡਿੰਗ ਬੰਦ ਹੋਵੇ। ਕਾਂਗਰਸ ਦੇ ਜੋ ਕਾਉਂਸਲਰਸ ਨੇ, ਜੋ ਇਹ ਲੀਡਰਸ ਨੇ, ਜੋ ਮੇਅਰ ਇਲੈਕਸ਼ਨ ਦੇ ਦੌਰਾਨ ਆਪਣੇ ਗਲੇ ਵਿੱਚ ਫੋਰ ਸੇਲ ਦੀਆਂ ਤਖਤੀਆਂ ਟੰਗ ਕੇ ਘੁੰਮਦੇ ਨੇ, ਖੁੱਲ੍ਹੇਆਮ ਆਪਣੀ ਬੋਲੀਆਂ ਲਵਾਉਂਦੇ ਨੇ, ਤਾਂ ਕਿ ਇਸ ਚੀਜ਼ ਤੇ ਰੋਕ ਲੱਗ ਸਕੇ, ਇੱਕ ਸਟੇਬਲ ਇੱਥੇ ਕਾਰਪੋਰੇਸ਼ਨ ਚਲੇ ਤੇ ਚੰਡੀਗੜ੍ਹ ਦੇ ਲੋਕ ਉਸ ਚੀਜ਼ ਦਾ ਫਾਇਦਾ ਚੱਕਣ। ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਸੀਂ ਪੰਜਾਬ 'ਚ ਵੇਖ ਸਕਦੇ ਹੋ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਪੰਜਾਬ 'ਚ ਕਿੰਨੇ ਸ਼ਾਨਦਾਰ ਕੰਮ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਹੁਣੇ ਰੀਸੈਂਟਲੀ ਦਸ ਲੱਖ ਦਾ ਜੋ ਮੈਡੀਕਲੇਮ ਦਾ ਜੋ ਹੈਲਥ ਦੀ ਸਕੀਮ ਆਈ ਹੈ, ਉਹ ਕਿੰਨੀ ਸ਼ਾਨਦਾਰ ਹੈ। ਤੇ ਜੇ ਨੀਅਤ ਹੋਵੇ ਤੇ ਚੰਡੀਗੜ੍ਹ 'ਚ ਵੀ ਸਭ ਕੁਝ ਹੋ ਸਕਦਾ ਹੈ। ਚੰਡੀਗੜ੍ਹ ਨੂੰ ਤੇ ਕਿਹਾ ਹੀ ਸਿਟੀ ਬਿਊਟੀਫੁਲ ਜਾਂਦਾ ਹੈ। ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਇਲੈਕਸ਼ਨ ਵਿੱਚ ਆਪਾਂ ਸਾਡੀ ਪੂਰੀ ਟੀਮ ਚੰਡੀਗੜ੍ਹ ਦੇ ਇੱਕ ਇੱਕ ਘਰ ਵਿੱਚ ਜਾਵਾਂਗੇ, ਬੀਜੇਪੀ ਦੀ ਫੇਲ ਗਵਰਨੈਂਸ ਦੇ ਬਾਰੇ ਤੁਹਾਨੂੰ ਸਭ ਨੂੰ ਦੱਸਾਂਗੇ, ਇਹਨਾਂ ਦੇ ਘੋਟਾਲਿਆਂ ਦੇ ਬਾਰੇ ਤੁਹਾਨੂੰ ਸਭ ਨੂੰ ਦੱਸਾਂਗੇ, ਕਿਸ ਤਰੀਕੇ ਕਾਂਗਰਸ ਤੇ ਬੀਜੇਪੀ ਨੇ ਰਲ ਕੇ ਚੰਡੀਗੜ੍ਹ ਵਾਲਿਆਂ ਨੂੰ ਧੋਖਾ ਦਿੱਤਾ, ਉਹਦੇ ਬਾਰੇ ਦੱਸਾਂਗੇ। ਇਸ ਵਾਰੀ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਨੂੰ ਤੁਸੀਂ ਖੁੱਲਾ ਮੈਂਡੇਟ ਦਿਓ, ਸਿੰਗਲ ਲਾਰਜੈਸਟ ਪਾਰਟੀ ਬਣਾਉਣ ਦੇ ਨਾਲ ਨਾਲ ਮੈਂਡੇਟ ਵੀ ਪੂਰੇ ਤਰੀਕੇ ਨਾਲ ਦਿਓ ਤਾਂ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਵਿੱਚ ਵੀ ਉਹ ਸਾਰੇ ਕੰਮ ਕਰ ਸਕੇ ਜਿਹਦੀ ਜਿਹਦੀ ਪੰਜਾਬ 'ਚ ਦੇ ਲੋਕ ਜਿਹਦਾ ਫਾਇਦਾ ਚੱਕ ਰਹੇ ਨੇ, ਜਿਹਦਾ ਦਿੱਲੀ ਵਾਲੇ ਲੋਕਾਂ ਨੇ ਫਾਇਦਾ ਚੱਕਿਆ। ਬਹੁਤ ਬਹੁਤ ਧੰਨਵਾਦ। ਤੁਸੀਂ ਕੁਝ ਐਡ ਕਰੋ।
ਮੈਂ ਤਾਂ ਸਾਰੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਨੇ ਉਹ ਬੈਠੇ ਹੋਏ ਨੇ, ਪ੍ਰਧਾਨ ਜੀ ਬੈਠੇ ਹੋਏ ਨੇ, ਸਾਡੇ ਪ੍ਰਭਾਰੀ ਸਾਹਿਬ ਬੈਠੇ ਹੈ। ਸਾਰੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਕਿ ਵੀ ਤੁਹਾਨੂੰ ਤੁਸੀਂ ਇਸ ਪ੍ਰੈਸ ਮਿਲਣੀ ਤੇ ਆਏ। ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਉਂਕਿ ਸਾਰਿਆਂ ਨੇ ਸਵਾਲ ਕੁਝ ਦਿਨ ਪਹਿਲਾਂ ਵੀ ਕੀਤੇ ਸੀਗੇ, ਜਰਨੈਲ ਸਰ ਨੇ ਪਹਿਲਾਂ ਹੀ ਇੱਕ ਟਵੀਟ ਕਰਕੇ ਕਿਹਾ ਸੀਗਾ ਕਿ ਜਿਸ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਪੋਰਟ ਕਰਦੀ ਹੈ ਕਾਂਗਰਸ, ਔਰ ਅੱਜ ਉਹ ਸਾਰਾ ਸਾਹਮਣੇ ਆ ਗਿਆ। ਤੁਸੀਂ ਕੁਝ ਸਾਥੀਆਂ ਨੇ ਉਸ ਦਿਨ ਪੁੱਛਿਆ ਸੀ ਮੈਨੂੰ ਕਿ ਅੰਦਰੋਂ ਤੁਹਾਡੀ understanding ਤਾਂ ਨਹੀਂ, ਅੰਦਰੋਂ ਕੁਝ ਇਦਾਂ ਦਾ ਨਹੀਂ। ਇਹ ਇਹਨਾਂ ਦੀ understanding ਸਿਰਫ ਇੱਕੋ ਪਾਰਟੀ ਨਾਲ ਹੈ, ਉਹ ਹੈ ਭਾਰਤੀ ਜਨਤਾ ਪਾਰਟੀ ਨਾਲ ਕਾਂਗਰਸ ਦੀ। ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਬੀਜੇਪੀ ਨਾਲ ਲੜਦੀ ਹੈ, ਉੱਥੇ ਕਾਂਗਰਸ ਉਹਨਾਂ ਨੂੰ ਮਦਦ ਕਰਨ ਲਈ ਕਿਵੇਂ ਅੱਗੇ ਆਂਦੀ ਹੈ, ਉਹਦਾ ਇੱਕ ਬੜਾ ਕਲੀਅਰ ਅੱਜ ਤੁਸੀਂ ਦੇਖਿਆ। ਸਾਰਿਆਂ ਦੇ ਮਨਾਂ 'ਚ ਇੱਕੋ ਸਵਾਲ ਆਉਂਦਾ ਹੈ ਕਿ ਕਿਆ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਕਾਂਗਰਸ ਤਾਂ ਨਹੀਂ? ਤੁਸੀਂ ਦੇਖਿਆ ਸਾਰਿਆਂ ਨੇ ਕਿ ਕਿਸ ਹਿਸਾਬ ਨਾਲ ਅੱਜ ਵੀ ਇਲੈਕਸ਼ਨ ਦੇ ਵਿੱਚ ਹੀ ਮੇਅਰ ਦਾ ਇਲੈਕਸ਼ਨ ਕਰਾਉਣ ਤੋਂ ਬਾਅਦ ਉੱਥੋਂ ਵਾਕਆਊਟ ਕਰ ਗਏ। ਆਉਣ ਦਾ ਕੀ ਪਰਪਸ ਸੀਗਾ ਤੇ ਜਾਣ ਦਾ ਕੀ ਪਰਪਸ ਹੈ, ਇਹਦਾ ਕੋਈ ਜਵਾਬ ਨਹੀਂ। ਕਿਸ ਹਿਸਾਬ ਨਾਲ ਉਹਨਾਂ ਦੇ ਪ੍ਰਧਾਨ ਜੀ ਕਹਿੰਦੇ ਸੀਗੇ ਕਿ ਅਸੀਂ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਸਾਡੇ ਨੰਬਰ ਜ਼ਿਆਦਾ ਨਿਕਲ ਆਣਗੇ, ਪਰ ਉਹ ਸਾਰੀਆਂ ਗੱਲਾਂ ਸਿਰਫ ਬੀਜੇਪੀ ਨੂੰ ਸਪੋਰਟ ਕਰਨ ਲਈ ਕਿਹਾ ਜਾ ਰਹੀਆਂ ਸੀ। ਕਿਸ ਹਿਸਾਬ ਨਾਲ ਉਹਨਾਂ ਦਾ ਮਿਸਯੂਜ਼ ਕਰ ਰਹੇ ਸੀਗੇ ਆਪਣੇ ਕਾਉਂਸਲਰ ਦੀ ਟੀਮ ਦਾ ਬੀਜੇਪੀ ਨੂੰ ਹੈਲਪ ਕਰਨ ਲਈ, ਕਿਸ ਹਿਸਾਬ ਨਾਲ ਸਾਰੀ ਚੀਜ਼ਾਂ ਦਾ, ਇਹ ਸਾਰਿਆਂ ਦੇ ਅੱਗੇ ਅੱਜ ਕਲੀਅਰ ਹੋ ਗਿਆ। ਔਰ ਮੈਂ ਤੁਹਾਨੂੰ ਇੱਕੋ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਮੁੱਦਾ ਭਾਰਤੀ ਜਨਤਾ ਪਾਰਟੀ ਗਲਤ ਕੰਮ ਕਰਦੀ ਹੈ, ਪਹਿਲਾਂ ਉਹ ਬੀਜੇਪੀ ਨੂੰ ਸੈੱਟ ਕਰ, ਕਾਂਗਰਸ ਨੂੰ ਸੈੱਟ ਕਰਦੀ ਹੈ, ਫਿਰ ਉਹਨੂੰ ਅੱਗੇ ਇੰਪਲੀਮੈਂਟ ਕਰਦੀ ਹੈ। ਪਰ ਉਹ ਚੀਜ਼ਾਂ ਜਦ ਦੀ ਆਮ ਆਦਮੀ ਪਾਰਟੀ ਆਈ, ਜਦ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ, ਤਦ ਸਫਾਈ ਦੇ ਅੰਦਰ ਸਾਡਾ ਰੈਂਕ ਕਾਫੀ ਥੱਲੇ ਸੀ ਚੰਡੀਗੜ੍ਹ ਦਾ, ਪਰ ਉਹਨੂੰ ਸੈਕਿੰਡ ਨੰਬਰ ਤੇ ਲੈ ਕੇ ਆਉਣ 'ਚ ਆਮ ਆਦਮੀ ਪਾਰਟੀ ਦੇ ਮੇਅਰ ਨੇ ਉਸ 'ਚ ਸਭ ਤੋਂ ਵੱਡਾ ਹੱਥ ਕੀਤਾ। ਉਸ ਟਾਈਮ ਦੇ ਉੱਤੇ ਬਾਰ-ਬਾਰ ਕਹਿੰਦੇ ਸੀ, ਨਹੀਂ ਜੀ, ਚੌਵੀ ਸੱਤ ਪਾਣੀ ਕਰਨਾ ਹੈ। ਮਨੀ ਮਾਜਰੇ ਦੀ ਜ਼ਮੀਨ ਦਾ ਮੁੱਦਾ ਆਇਆ ਔਰ ਪਿੱਛੇ ਤੁਸੀਂ ਦੇਖਿਆ ਗਰੁੱਪਸ ਦੇ ਉੱਤੇ ਵੀ ਚੱਲਿਆ ਕਿ ਕਿਵੇਂ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰ ਕਹਿ ਰਹੇ ਸੀ ਕਿ ਕਾਂਗਰਸ ਦੇ ਕਾਉਂਸਲਰਸ ਨੇ ਫਲਾਣੇ ਜਾ ਕੇ ਬਿਲਡਰ ਕੋਲ ਕਿਸ ਹਿਸਾਬ ਨਾਲ ਕੀਤੇ। ਇਹ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਮਿਲੀਆਂ ਹੋਈਆਂ ਨੇ।